ਨਾ ਹੀ ਕਾਨੂੰਨ ਦਾ ਡਰ ਹੈ, ਨਾ ਹੀ ਪੁਲਿਸ ਦਾ ਡਰ। ਬੇਖੌਫ ਹੋ ਕੇ ਚਿੱਟੇ ਦਿਨ ਵਾਰਦਾਤਾਂ ਨੂੰ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਹੈ। ਪੁਲਿਸ ਫਿਰ ਵੀ ਕਾਫੀ ਚੋਰਾਂ ਨੂੰ ਕਾਬੂ ਵੀ ਕਰ ਰਹੀ ਹੈ, ਪਰ ਚੋਰ ਫਿਰ ਵੀ ਦਹਿਸ਼ਤ ਦਾ ਮਾਹੌਲ ਬਣਾ ਰਹੇ ਨੇ। ਪੁਲਿਸ ਦੀ ਰਾਤਾਂ ਦੀ ਨੀਂਦ ਹਰਾਮ ਕੀਤੀ ਹੋਈ ਹੈ। ਖਬਰ ਰਾਜਪੁਰਾ ਦੀ ਸਬਜ਼ੀ ਮੰਡੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਸਵੇਰ ਦੇ ਸਮੇਂ ਆੜ੍ਹਤੀ ਆਪਣੀਆਂ ਦੁਕਾਨਾਂ ਤੇ ਆਉਂਦੇ ਨੇ, ਪਰ ਅੱਜ ਦੋ ਭਰਾ ਰਾਜੀਵ ਕੁਮਾਰ ਤੇ ਸੰਦੀਪ ਕੁਮਾਰ ਐਕਟਿਵਾ ਤੇ ਜਦੋਂ ਆਪਣੇ ਘਰ ਤੋਂ ਮੰਡੀ ਦੇ ਮੋੜ ਤੇ ਪਹੁੰਚੇ ਤਾਂ ਪਹਿਲਾਂ ਤੋਂ ਹੀ ਤਿੰਨ ਚੋਰ ਮੋਟਰਸਾਈਕਲ ਤੇ ਸਵਾਰ, ਜਿਨ੍ਹਾਂ ਦੇ ਹੱਥਾਂ ਵਿੱਚ ਤੇਜ਼ਧਾਰ ਹਥਿਆਰ ਫੜੇ ਹੋਏ ਸਨ, ਉਹਨਾਂ ਨੇ ਘੇਰ ਕੇ ਉਹਨਾਂ ਦੇ ਉੱਪਰ ਕਈ ਵਾਰ ਕੀਤੇ, ਐਕਟਿਵਾ ਲੈ ਕੇ ਫਰਾਰ ਹੋ ਗਏ। ਉਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਹਰ ਰੋਜ਼ ਵਾਪਰ ਰਹੀਆਂ ਅਜਿਹੀਆਂ ਵਾਰਦਾਤਾਂ ਨੂੰ ਲੈ ਕੇ ਰਾਜਪੁਰਾ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਮੇਰਾ ਨਾਮ ਰਜਿੰਦਰ ਕੁਮਾਰ ਹੈ। ਸਬਜ਼ੀ ਮੰਡੀ ਮੇਰਾ ਆੜਤ ਦਾ ਕੰਮ ਹੈ ਤੇ ਅਸੀਂ ਤਕਰੀਬਨ ਸਵੇਰੇ 4, 3:45 ਵਜੇ ਸਬਜ਼ੀ ਮੰਡੀ ਜਾਂਦੇ ਹਾਂ ਤੇ ਮੈਂ ਆਪਣੇ ਘਰ ਤੋਂ ਜਾ ਰਿਹਾ ਸੀ ਇੱਥੇ ਇਸੇ ਜਗ੍ਹਾ ਤੇ ਹੀ, ਤੇ ਸਾਹਮਣੇ ਤੋਂ ਤਿੰਨ ਮੁੰਡੇ ਆਏ। ਉਹਨਾਂ ਨੇ ਮੂੰਹ ਤੇ ਪਰਨਾ ਵਗੈਰਾ ਬੰਨਿਆ ਹੋਇਆ ਸੀ ਤੇ ਆ ਕੇ ਉਹਨਾਂ ਨੇ ਪਹਿਲੇ ਤਾਂ ਮੈਨੂੰ ਧੱਕਾ ਦਿੱਤਾ ਐਕਟਿਵਾ ਵਗੈਰਾ ਤੋਂ, ਫਿਰ ਉਹਨਾਂ ਨੇ ਐਕਟਿਵਾ ਖੋ ਕੇ ਲੈ ਗਏ। ਨਾਲ ਮੇਰੇ ਨਾਲ ਮਾਰ ਕੁੱਟ ਵੀ ਬਹੁਤ ਕਰੀ ਹੈ। ਮੇਰੇ ਦੇਖੋ ਕੱਪੜੇ ਦੇਖ ਲਓ, ਖੂਨ ਲੱਗਿਆ ਹੋਇਆ ਕੱਪੜਿਆਂ ਦੇ ਉੱਪਰ।
ਸਰ ਜੀ, ਚਿੱਟੇ ਦਿਨ ਹੀ ਇੰਨੀਆਂ ਵਾਰਦਾਤਾਂ ਹੋ ਰਹੀਆਂ ਹੈਗੀਆਂ, ਕੋਈ ਪੁਲਿਸ ਦਾ ਕੰਟਰੋਲ ਹੈ ਨਹੀਂਗਾ?
ਨਹੀਂ, ਕੋਈ ਪੁਲਿਸ ਵਗੈਰਾ ਕੋਈ ਕੰਟਰੋਲ ਨਹੀਂ ਹੈ ਇੱਧਰ ਕੀ ਸਭ ਕੁਝ ਅੰਧਾ ਹੀ ਕੰਮ ਚੱਲ ਰਿਹਾ, ਕੋਈ ਕਿਸੇ ਦੀ ਕੋਈ ਪੁੱਛ ਗਿੱਛ ਨਹੀਂ ਹੋ ਰਹੀ। ਵੈਸੇ ਪੁਲਿਸ ਦੀ ਕੰਪਲੇਂਟ ਤਾਂ ਕਰਤੀ ਹੈ ਅਸੀਂ।
ਸਰ ਜੀ, ਸੰਘਣੀ ਆਬਾਦੀ ਹੈਗੀ ਹੈ, ਜੇ ਸੰਘਣੀ ਆਬਾਦੀ ਦੇ ਵਿੱਚ ਵੀ ਇਹ ਹਾਲਤ, ਆਮ ਲੋਕਾਂ ਨੂੰ ਕੀ ਹੈ, ਕਿੰਨੇ ਕੁ ਸੁਰੱਖਿਅਤ ਹੈ?
ਬਸ ਇਸ ਤਰ੍ਹਾਂ ਹੀ ਕੰਮ ਚੱਲ ਰਿਹਾ ਹੁਣ ਤਾਂ, ਕਿਆ ਕੁਝ ਨਹੀਂ ਕਹਿ ਸਕਦੇ, ਕਿਉਂਕਿ ਸਬਜ਼ੀ ਮੰਡੀ ਦੇ ਵੀ ਰੋਜ਼ਾਨਾ ਕੋਈ ਨਾ ਕੋਈ ਭਈਆ ਆਉਂਦਾ ਹੈ ਜਾਂ ਕੋਈ ਹੋਰ ਰੇਹੜੀ ਵਾਲਾ ਆਉਂਦਾ ਹੈ, ਉਹ ਵੀ ਇਹੀ ਕਹਿੰਦਾ ਕਿ ਅੱਜ ਮੈਨੂੰ ਲੁੱਟ ਲਿਆ ਤੇ ਅੱਜ ਮੈਨੂੰ ਲੁੱਟ ਲਿਆ। ਤਕਰੀਬਨ ਰੋਂਦੇ ਆਉਂਦੇ ਆ, ਕਈਆਂ ਦੇ ਸੱਟਾਂ ਲੱਗੀ ਹੁੰਦੀਆਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।